ਕੀ ਨਾਮ ਆ ਬਾਈ ਜੀ ਤੁਹਾਡਾ ਜੀ?
ਮੇਰਾ ਨਾਮ ਬਲਬੀਰ ਸਿੰਘ ਹੈ ਜੀ।
ਪਿੰਡ ਕਿਹੜਾ ਤੁਹਾਡਾ ਜੀ?
ਪਿੰਡ ਸਹਿਣਾ ਜੀ।
ਅਹ ਕੀ ਇਹ ਜੀ ਕਿਹੜਾ ਘਟਨਾਕ੍ਰਮ ਹੋਇਆ ਜੀ ਅੱਜ ਇਹ ਮੰਦਭਾਗਾ ਜੀ?
ਇਹ ਸਰ ਚੋਰ ਆਏ ਸੀਗੇ, ਬਰਨਾਲੇ ਦੇ ਨੇ ਉਹ, ਤੇ ਗਾਹਾਂ ਤੋਂ ਕੇਬਲਾਂ ਵੱਢਣ ਲੱਗੇ ਜੀ। ਉਹ ਸਾਰੀ ਪੱਤੀ ਦੀਆਂ ਕੇਬਲਾਂ ਵੱਢ ਲਿਆ, ਘੱਟੋ ਘੱਟ ਪੰਦਰਾਂ ਮੋਟਰਾਂ ਦੀਆਂ ਕੇਬਲਾਂ ਵੱਢੀਆਂ ਹੋਣਗੀਆਂ ਉਹਨਾਂ ਨੇ। ਜਦੋਂ ਇੱਥੇ ਲਿਆ ਕੇ ਖੂੰਜੇ 'ਚ ਉਹਨਾਂ ਨੂੰ ਅੱਗ ਲਾ ਕੇ ਮਚਾਉਣ ਲੱਗੇ ਜੀ, ਤੇ ਉੱਥੋਂ ਸੁਭਾਤ ਨੂੰ ਅੱਗ ਪੈ ਗਈ ਜੀ। ਸਾਡੇ ਸੁਭਾਤ ਦੇ ਵਿੱਚੋਂ ਤੂੜੀ ਮੱਚ ਗਈ ਜੀ ਤੇ ਗਾਡਰ ਵੀ ਖਰਾਬ ਹੋ ਗਈ ਸਾਰਾ। ਘੱਟੋ ਘੱਟ ਦੋ ਲੱਖ ਰੁਪਈਆ ਤੂੜੀ ਸੀਗੀ ਜੀ ਤੇ ਤਿੰਨ ਚਾਰ ਲੱਖ ਰੁਪਈਏ ਦਾ ਸੁਭਾਤ ਦਾ ਨੁਕਸਾਨ ਆ ਜੀ। ਹਲੇ ਗਾਹਾਂ ਹੋਰ ਸੁਭਾਤਾਂ ਦੇ ਨਾਲ ਉਹਨਾਂ ਨੂੰ ਵੀ ਅੱਗ ਪਈ ਜਾਂਦੀ ਹੈ ਜੀ। ਹਲੇ ਨੁਕਸਾਨ ਹੋਈ ਜਾਂਦਾ, ਹਲੇ ਕੋਈ ਪਤਾ ਨਹੀਂ ਵੀ ਕਿੰਨਾ ਕੁ ਨੁਕਸਾਨ ਹੋਊਗਾ ਜੀ। ਪੰਜ ਲੱਖ ਦਾ ਘੱਟੋ ਘੱਟ ਨੁਕਸਾਨ ਹੋ ਚੁੱਕਿਆ ਜੀ ਸਾਡਾ।
ਪ੍ਰਸ਼ਾਸਨ ਦੇ ਰਿਹਾ ਸਾਥ ਤੁਹਾਡਾ ਜੀ?
ਪ੍ਰਸ਼ਾਸਨ ਆਇਆ ਸੀਗਾ ਜੀ, ਜਦੋਂ ਅਸੀਂ ਉਹ ਬੰਦੇ ਫੜ ਲਏ, ਬੰਦਿਆਂ ਨੂੰ ਫੜ ਕੇ ਪ੍ਰਸ਼ਾਸਨ ਨੂੰ ਦਿੱਤਾ। ਪ੍ਰਸ਼ਾਸਨ ਸਾਨੂੰ ਹਮਕੋ ਤੁਮਕੋ ਕਰਦਾ ਸੀਗਾ ਜੀ, ਕਹਿੰਦਾ ਵੀ ਤੁਸੀਂ ਇਹਨਾਂ ਨੂੰ ਕਿਉਂ ਫੜਿਆ? ਤੇ ਦੁਬਾਰੇ ਫਿਰ ਅਸੀਂ ਇਹਨੂੰ ਪ੍ਰਸ਼ਾਸਨ ਨੂੰ ਇੱਥੇ ਰੱਖਿਆ ਘੇਰ ਕੇ, ਫਿਰ ਇਸ ਐਸ ਐਸ ਸਾਹਿਬ ਆਏ ਤੇ ਉਹਨਾਂ ਨੇ ਉਹ ਸਾਥ ਦਿੱਤਾ ਜੀ। ਹੁਣ ਹੁਣ ਕਹਿੰਦੇ ਕਾਰਵਾਈ ਕਰਦੇ ਆ ਜੀ ਉਹਨਾਂ ਤੇ।
ਬਾਈ ਜੀ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਂ ਜੀ ਜਗਸੀਰ ਸਿੰਘ ਸੀਰਾ, ਬਲਾਕ ਪ੍ਰਧਾਨ ਬੀਕੇਯੂ ਡਕੌਂਦਾ ਸਹਿਣਾ ਜੀ।
ਅੱਛਾ, ਕੀ ਹੈ ਪੂਰਾ ਘਟਨਾਕ੍ਰਮ ਕਿਹੜਾ ਅੱਜ ਹੋਇਆ ਜੀ?
ਘਟਨਾਕ੍ਰਮ ਇਹ ਹੋਇਆ ਜੀ, ਇਸ ਪੱਤੀ ਦੇ ਵਿੱਚੋਂ ਰਾਤ ਚੋਰਾਂ ਨੇ ਕੇਬਲਾਂ ਦੇ ਉੱਤੋਂ ਨਾ ਕੇਬਲਾਂ ਖੋਲ੍ਹੀਆਂ, ਮੋਟਰਾਂ ਦੇ ਉੱਤੋਂ, ਮੋਟਰਾਂ ਤੋਂ ਕੇਬਲਾਂ ਖੋਲ੍ਹ ਕੇ ਬਲਵੀਰਾ ਬਲਬੀਰ ਸਿੰਘ ਆਗਾ, ਇਹਨਾਂ ਦੇ ਇੱਥੇ ਇਹਨਾਂ ਨੇ ਕੇਬਲਾਂ ਮਚਾਈਆਂ। ਕੇਬਲਾਂ ਮਚਾ ਕੇ ਇਹਨਾਂ ਦੀ ਬਾਰੀ ਦੇ ਵਿੱਚ ਦੀ ਕੋਠੇ ਨੂੰ ਅੱਗ ਲੱਗ ਗਈ, ਜਿਹਦੇ ਵਿੱਚ ਘੱਟੋ ਘੱਟ ਇਹਨਾਂ ਦਾ ਦੋ ਲੱਖ ਰੁਪਏ ਦੀ ਤਾਂ ਤੂੜੀ ਸੀ ਜਿਹੜੀ ਕੋਠੇ ਦੇ ਵਿੱਚ, ਉਹਦਾ ਨੁਕਸਾਨ ਹੋਇਆ। ਦੋ ਤਿੰਨ ਲੱਖ ਤਕਰੀਬਨ ਸੱਤ ਸਾਰੀ ਮੱਚ ਕੇ ਤੂੜੀ ਦੇ ਉੱਪਰ ਡਿੱਗ ਪਈ ਤੇ ਕਿਸਾਨਾਂ ਦਾ ਇਹਨਾਂ ਦਾ ਵੀ ਬਹੁਤ ਨੁਕਸਾਨ ਹੋਇਆ। ਤੇ ਘੱਟੋ ਘੱਟ ਦਸ ਕਿਸਾਨਾਂ ਦੀਆਂ ਜਿਹੜੀਆਂ ਕੇਬਲਾਂ ਖੇਤਾਂ 'ਚੋਂ ਖੋਲ੍ਹੀਆਂ ਗਈਆਂ ਤੇ ਇੱਥੇ ਮਚਾਈਆਂ। ਇਹ ਇੱਕ ਬਹੁਤ ਵੱਡਾ ਮਤਲਬ ਗਰੋਹ ਚੱਲਦਾ ਜਿਹੜਾ ਅੱਜ ਇਹਨਾਂ ਦਾ ਨੁਕਸਾਨ ਹੋਇਆ। ਅੱਜ ਇਹ ਜ਼ਿਮੀਂਦਾਰ ਪੰਜ ਛੇ ਲੱਖ ਰੁਪਏ ਦੇ ਥੱਲੇ ਆ ਗਿਆ। ਤੂੜੀ ਵੀ ਮੱਚ ਗਈ ਤੇ ਸੱਤ ਨੂੰ ਅੱਗ ਪੈਣ ਦੇ ਕਾਰਨ ਸਾਰੀ ਸੱਤ ਡਿੱਗ ਪਈ। ਫਾਇਰ ਬ੍ਰਿਗੇਡ ਵੀ ਬੁਲਾਈ ਗਈ ਆ ਤੇ ਆ ਕੇ ਹੁਣ ਆ ਕੇ ਜਾਣੀ ਕਿ ਅੱਗ ਤੇ ਕਾਬੂ ਪਾਇਆ ਗਿਆ। ਜਾਣੀ ਕਿ ਜਿਹੜਾ ਚੋਰ ਆ, ਇੰਨੇ ਇਹਨਾਂ ਦੇ ਹੌਸਲੇ ਬੁਲੰਦ ਆ ਤੇ ਲੋਕਾਂ ਦੀ ਖੇਤਾਂ ਤੋਂ ਕੇਬਲਾਂ ਲਾਹ ਕੇ ਤੇ ਇੱਥੇ ਹੀ ਇਹ ਮਚਾ ਕੇ ਲੈ ਕੇ ਗਏ ਨੇ। ਇਹ ਪ੍ਰਸ਼ਾਸਨ ਨੂੰ ਵੀ ਚਾਹੀਦਾ ਜਿਹੜੇ ਇਹ ਚੋਰ ਆ ਇਹਨਾਂ ਤੇ ਨਕੇਲ ਪਾਈ ਜਾਵੇ। ਕੁਛ ਬੰਦੇ ਫੜੇ ਵੀ ਗਏ ਆਗੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਤਾਂ ਕਿ ਗਾਹਾਂ ਨੂੰ ਵੀ ਲੋਕਾਂ ਦਾ ਜਿਹੜਾ ਇਹ ਨੁਕਸਾਨ ਆ ਕਿਸਾਨਾਂ ਦਾ ਨਾ ਹੋਵੇ।
ਤੇ ਕਿੰਨੇ ਵਜੇ ਲੱਗੀ ਹੈ ਜੀ ਅੱਗ ਜੀ?
ਇਹ ਤਕਰੀਬਨ ਰਾਤ ਨੂੰ ਹੀ ਲਾਈ ਵੀ ਆ, ਬਾਰਾਂ ਵਜੇ ਲੱਗੀ ਹੋਵੇ, ਇੱਕ ਵਜੇ ਲੱਗੀ ਹੋਵੇ, ਸਾਨੂੰ ਤਾਂ ਤੜਕੇ ਪਤਾ ਲੱਗਿਆ ਜਦੋਂ ਇੱਥੋਂ ਦੀ ਇੱਕ ਕਿਸਾਨ ਮਤਲਬ ਕਿ ਰੇਹ ਸਿੱਟਣ ਦੀ ਖਾਤਰ ਤਕਰੀਬਨ ਅੱਠ ਵਜੇ ਆਇਆ ਤੇ ਜਦੋਂ ਧੂੰਆਂ ਨਿਕਲਿਆ ਸਾਰਾ ਕੋਠਾ ਮੱਚੀ ਜਾ ਰਿਹਾ ਸੀ। ਉਹਨੇ ਪਿੰਡ ਪਰਿਵਾਰ ਨੂੰ ਸੂਚਿਤ ਕੀਤਾ, ਫੇਰ ਇੱਥੇ ਲੋਕ ਇਕੱਠੇ ਹੋਏ ਆ, ਫਾਇਰ ਬ੍ਰਿਗੇਡ ਬੁਲਾਈ ਗਈ ਆ ਤੇ ਫੇਰ ਜਾ ਕੇ ਕਿਤੇ ਅੱਗ ਤੇ ਕਾਬੂ ਪਾਇਆ।
ਬਾਈ ਜੀ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਜਗਜੀਤ ਸਿੰਘ ਹੈ ਜੀ।
ਅ, ਕਿਹੜਾ ਪਿੰਡ ਆ ਜੀ ਤੁਹਾਡਾ ਜੀ?
ਪਿੰਡ ਸਹਿਣਾ ਜੀ।
ਕਿਹੜਾ ਜੀ ਅੱਜ ਘਟਨਾਕ੍ਰਮ ਹੋਇਆ, ਕੀ ਆ ਪੂਰੇ ਘਟਨਾਕ੍ਰਮ ਜੀ ਇਹ?
ਘਟਨਾ ਇਹ ਹੈ ਜੀ, ਅਸੀਂ ਸਾਨੂੰ ਸਵੇਰੇ ਫੋਨ ਗਿਆ ਜੀ ਇੱਥੋਂ ਤੇ ਸਾਨੂੰ ਸਾਢੇ ਸੱਤ ਅੱਠ ਵਜੇ ਦੇ ਤਕਰੀਬਨ ਗਿਆ ਇੱਥੇ ਗੁਆਂਢੀ ਦਾ ਫੋਨ ਤੇ ਵੀ ਤੁਹਾਡੇ ਕੋਠੇ 'ਚ ਐਂ ਕਰਕੇ ਅੱਗ ਲੱਗੀ ਪਈ ਆ।
ਕਿੰਨੇ ਵਜੇ ਗਿਆ ਫੋਨ ਜੀ ਤੁਹਾਨੂੰ ਜੀ?
ਤੇ ਇਹਦੇ ਵਿੱਚ ਜਦੋਂ ਅਸੀਂ ਆ ਕੇ ਦੇਖਿਆ ਤਾਂ ਸਾਨੂੰ ਇਹ ਰਾਹ ਵਿੱਚ ਆਹ ਚੋਰ ਮਿਲੇ ਤੇ ਉਹਨਾਂ ਨੇ ਆ ਕੇ ਜਦੋਂ ਅਸੀਂ ਦੇਖਿਆ ਤੇ ਨਾਲ ਧੂੰਈ ਪਾਈ ਵੀ ਮੋਰੀ ਆ ਪਰਲੇ ਪਾਸੇ, ਉੱਥੋਂ ਅੱਗ ਚੱਲੀ ਆ।
ਅੱਛਾ।
ਤਾਰਾਂ ਵੱਢ ਕੇ ਲੈ ਕੇ ਨੇ।
ਕਿੰਨੇ ਕੁ ਮੋਟਰਾਂ ਦੀਆਂ ਤਾਰਾਂ ਚੋਰੀ ਹੋਈਆਂ ਜੀ ਕੱਟਿਆਂ?
ਦਸ ਗਿਆਰਾਂ ਮੋਟਰਾਂ ਦੇ ਤਾਰਾਂ ਚੋਰੀ ਹੋ ਗਈਆਂ।
ਅੱਛਾ, ਨਾਮ ਨੂੰ ਪਤਾ ਜੀ ਕਿੰਨੇ ਨੇ?
ਹਾਂ, ਅ ਭਨੇਰਾਂ ਦੇ ਘਰਾਂ ਦੀਆਂ ਕੁਛ ਤਾਂ ਜੀ, ਪੰਜ ਛੇ ਮੋਟਰਾਂ ਦੇ ਤਾਂ, ਤੇ ਤਾਂ ਪੱਪੂ ਫੱਟ ਚੱਕਾ ਉਹਨਾਂ ਦੀਆਂ ਨੇ।
ਤੇ ਪ੍ਰਸ਼ਾਸਨ ਦੇ ਰਿਹਾ ਸਾਥ ਸਾਡਾ ਜੀ?
ਸ਼ਾਸਨ ਦੇਖਦੇ ਆ ਜੀ ਹੁਣ ਵੀ ਕੀ ਕਰ ਰਹੇ ਕਾਰਵਾਈ।
ਨਹੀਂ, ਪ੍ਰਸ਼ਾਸਨ ਨੇ ਸਾਥ ਦੇ ਰਿਹਾ ਤੁਹਾਡਾ ਜੀ?
ਹਾਂ, ਸ਼ੁਰੂਆਤ ਹਾਂ।
ਸ਼ੁਰੂਆਤੀ ਕਾਰਵਾਈ 'ਚ ਸਾਥ ਦਿੱਤਾ ਨਹੀਂ ਜੀ। ਹਾਂ, ਉਹ ਕਹਿੰਦੇ ਤੁਸੀਂ ਨਜਾਇਜ਼ ਬੰਦਿਆਂ ਨੂੰ ਫਸਾ ਰਹੇ ਹੋ, ਜਿਹੜੇ ਬੰਦੇ ਜਿੰਦੇ ਕਹਿੰਦੇ ਟੁੱਟਿਆ ਪਿਆ ਸਾਹਮਣੇ, ਜਿੰਦੇ ਕਹਿੰਦੇ ਖੁੱਲੇ ਛੱਡੇ ਵੇ ਤੁਹਾਡੇ।
ਉਹ ਤਾਂ ਕਹਿੰਦੇ ਜਿੰਦੇ ਤੁਸੀਂ ਆਪ ਹੀ ਖੁੱਲੇ ਛੱਡ ਤੇ, ਜਿੰਦੇ ਵੀ ਤੋੜੇ ਪਏ।
ਅ, ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਜੀ?
ਨੁਕਸਾਨ ਹੈਗਾ ਜੀ ਤਕਰੀਬਨ ਪੰਜ ਲੱਖ ਰੁਪਏ ਦਾ, ਦੋ ਲੱਖ ਦੀ ਤੂੜੀ ਆ, ਤਿੰਨ ਲੱਖ ਦੇ ਸੁਭਾਤਾਂ ਦਾ ਨੁਕਸਾਨ ਹੋਇਆ।